ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਮੀਟਿੰਗ ਦਾ ਏਜੰਡਾ ਸੀ ਮਾਗੀ ਦਾ ਤਖਤੂਪੁਰਾ ਸਾਹਿਬ ਹੋਣ ਵਾਲਾ ਜਿਹੜਾ ਮੇਲਾ ਉਹਦੇ ਚ ਹਮ ਹਮਾ ਕੇ ਸਾਰੀ ਸੰਗਤ ਦੇ ਪਹੁੰਚਣ ਵਾਸਤੇ ਅੱਜ ਬਿਉਂਦ ਕੀਤੀ ਆ ਵਿਚਾਰ ਵਿਚਾਰਦਰਾ ਕੀਤਾ ਜੋ ਵੀ ਉੱਥੇ ਡਿਊਟੀਆਂ ਲੱਗਣੀਆਂ ਇੱਥੋਂ ਸੰਗਤ ਨੂੰ ਉਲਝਾਣ ਵਾਸਤੇ ਜਾਂ ਉੱਥੇ ਮੇਲੇ ਵਾਸਤੇ ਉਹ ਸਾਰਾ ਵਿਚਾਰ ਵਿਮਰਸ਼ ਅੱਜ ਕੀਤਾ ਗਿਆ ਅੱਜ ਮੀਟਿੰਗ ਦੇ ਵਿੱਚ ਸਾਰੇ ਅਹੁਦੇਦਾਰ ਵਿਧਾਨ ਸਭਾ ਹਲਕਾ ਮੋਗੇ ਦੇ ਜ਼ਿਲ੍ਹਾ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਸਰਾ ਮਰਜੀਤ ਸਿੰਘ ਜੀ ਲੰਡੇ ਕੇ ਸਾਡੇ ਸਰਕਲ ਪ੍ਰਧਾਨ ਸਹਿਬਾਨ ਸਰਦਾਰ ਤਸੇਮ ਸਿੰਘ ਜੀ ਰਤੀਆਂ ਸ਼੍ਰੋਮਣੀ ਕਮੇਟੀ ਮੈਂਬਰ ਸਾਰੇ ਸੀਨੀਅਰ ਲੀਡਰਸ਼ਿਪ ਸਾਰੇ ਵਰਕਰ ਸਹਿਬਾਨ ਅੱਜ ਇਹ ਮੀਟਿੰਗ ਦੇ ਵਿੱਚ ਇਕੱਠੇ ਸੀ ਸਾਰਿਆਂ ਨੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਕੇ ਤਿਆਰ ਕੀਤਾ ਕਿ ਹਰੇਕ ਬੂਥ ਮਗਰ 10 ਬੰਦੇ ਜਿਹੜੇ ਆ ਉਹ ਲਾਏ ਜਾਣਗੇ ਚਾਹੇ ਉਹ ਕਾਰਾਂ ਰਾਹੀਂ ਉੱਥੇ ਪਹੁੰਚਣ ਤਖਤੂਪੁਰਾ ਸਾਹਿਬ ਤੇ ਚਾਹੇ ਬੱਸ ਜਿਵੇਂ ਕੋਈ ਪਿੰਡ ਦੇ 3-4 ਬੂਤ ਆ ਉੱਥੇ ਬੰਦੇ ਵੱਧ ਹੋ ਜਾਂਦੇ ਤਾਂ ਉੱਥੇ ਬੱਸ ਰਹੀਂ ਚਾਹੇ ਮਿੰਨੀ ਬੱਸ ਚਾਹੇ ਵੱਡੀ ਬੱਸ ਜਿਹੜੀ ਵੀ ਚਾਹੀਦੀ ਉਹ ਲੈ ਕੇ ਆਪ ਦਾ ਵੱਧ ਤੋਂ ਵੱਧ ਕੱਠ ਜਿਹੜਾ ਉਹ ਮਾਗੀ ਦਾ ਜਿਹੜਾ ਮੇਲਾ ਤਖਤੂਪੁਰਾ ਸਾਹਿਬ ਵਿਖੇ 15 ਤਰੀਕ ਨੂੰ ਉੱਥੇ ਜਿਹੜਾ ਕਾਠਾ ਉਹਦੇ ਚ ਹਮ ਹਮਾ ਕੇ ਪਹੁੰਚਣ ਪਾਰਟੀ ਪ੍ਰਧਾਨ ਸਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉੱਥੇ ਆ ਰਹੇ ਆ ਉਹ ਸੰਬੋਧਨ ਕਰਨਗੇ ਸਮੂਹ ਸੰਗਤ ਨੂੰ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ ਧਾਰਮਿਕ ਲੀਡਰਸ਼ਿਪ ਉੱਥੇ ਜਿਹੜੀ ਆ ਸਮੂਹ ਸੰਗਤ ਨੂੰ ਜਿਹੜੀ ਸੰਬੋਧਨ ਕਰੂਗੀ ਜਿਵੇਂ ਮੁਕਸਰ ਦੇ ਵਿੱਚ ਮਾਗੀ ਦੇ ਮੇਲੇ ਦੇ ਕਾਨਫਰੰਸ ਹੁੰਦੀ ਸੀ ਭਰਮਾ ਹੰਗਾਰਾ ਮਿਲਦਾ ਸੀ ਲੱਗਦਾ ਹੈ ਮੋਗਾ ਜਿਲ੍ਹੇ ਦੇ ਵੀ ਇਸ ਤਰ੍ਹਾਂ ਹੰਗਾਰਾ ਮਿਲੇ ਉਮੀਦ ਆ ਜੀ ਅੱਗੇ ਮਿਲਦਾ ਹੀ ਰਿਹਾ ਤੱਕ ਤੂੰ ਪੁਰੇ ਪਹਿਲਾਂ ਵੀ ਕਾਨਫਰੰਸਾਂ ਹੁੰਦੀਆਂ ਰਹੀਆਂ ਇਸ ਵਾਰ ਵੀ ਪੂਰੀ ਵੱਡੀ ਅਸੀਂ ਕਾਨਫਰੰਸ ਕਰਨ ਦੀ ਪਲਾਨਿੰਗ ਕੀਤੀ ਆ ਸਾਰੇ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੇ ਚਾਰਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਵੇਂ ਜਿਵੇਂ ਅੱਜ ਮੋਗਾ ਵਿਧਾਨ ਸਭਾ ਹਲਕੇ ਦੀ ਮੀਟਿੰਗ ਹੋਈ ਆ ਇਵੇਂ ਚਾਰਾ ਵਿਧਾਨ ਸਭਾ ਹਲਕਿਆਂ ਦੀਆਂ ਮੀਟਿੰਗਾਂ ਹੋ ਕੇ ਇਹ ਸਾਰਾ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਉਹਦੇ ਬਾਰੇ ਤੇ ਇਕੱਠ ਬਾਰੇ ਵਿਚਾਰ ਵਮਰਚ ਕੀਤੇ ਆ 2024 ਦੇ ਵਿੱਚ ਸ਼ੋਭਨੀ ਅਕਾਲੀ ਦੇ ਜਿੱਤ ਦੀ ਜਿੱਲਿਆ ਜਾ ਰਿਹਾ ਹੈ ਕਿਸ ਤਰ੍ਹਾਂ ਦੀ ਜਿੱਤ ਰੱਖ ਕੀਤੀ ਜਾਵੇਗੀ ਵਾਹਿਗੁਰੂ ਕਿਰਪਾ ਕਰਨਗੇ ਅਸੀਂ ਤਾਂ ਸਮਝਦੇ ਆ 13 ਦੀਆਂ 13 ਸੀਟਾਂ ਪੰਜਾਬ ਦੀਆਂ ਲੈ ਕੇ ਜਾਵਾਂਗੇ ਲੋਕ ਸਭਾ ਦੀਆਂ ਤਨਾ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਨਾਨਕਸਰ ਤਖਤੂਪੁਰ ਸਾਹਿਬ ਵਿਖੇ ਜੋ ਮਾਗੀ ਮੇਲੇ ਦੀ ਕਾਨਫਰੰਸ ਹੈ ਉਹਦੇ ਸਬੰਧ ਦੇ ਵਿੱਚ ਅੱਜ ਜੋ ਮੀਟਿੰਗ ਰੱਖੀ ਗਈ ਸੀ ਔਰ ਸਾਰੇ ਵਰਕਰਾਂ ਦੀਆਂ ਉਸ ਤੇ ਪਹੁੰਚਣ ਦੇ ਲਈ ਸਰਪ੍ਰਧਾਨ ਸਹਿਬਾਨ ਹਲਕਾ ਅਜਾਰ ਸਹਿਬਾਨ ਸਾਰੇ ਦਿਨ ਰਾਤ ਇਕ ਕਰਕੇ ਬਿੰਦ ਕਰ ਰਹੇ ਨੇ ਉੱਥੇ ਬਹੁਤ ਵੱਡਾ ਜਿਹੜਾ ਇਕੱਠ ਉਦਨ ਹੋਵੇਗਾ ਔਰ ਉੱਥੇ ਪਾਰਟੀ ਪ੍ਰਧਾਨ ਸਰ ਸੁਖਵੀਰ ਸਿੰਘ ਜੀ ਬਾਦਲ ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸੀਨੀਅਰ ਲੀਡਰਸ਼ਿਪ ਉੱਥੇ ਪਹੁੰਚ ਰਹੀ ਹੈ। ਇਹ ਸਰ ਆਪਾਂ ਜਿੱਥੇ ਜਿਹੜੇ ਹੈਗੇ ਉੱਥੇ ਪਹੁੰਚਣ ਦੀ ਲੋਕਾਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈ? ਪ੍ਰਬੰਧ ਜੀ ਜਿੱਥੇ ਵੀ ਕੋਈ ਲੋੜ ਸਮਝੂਗਾ ਸਾਡੇ ਹੁਣੇ ਇਸੇ ਕਰਕੇ ਮੀਟਿੰਗ ਕੀਤੀ ਹੈ ਉਹ ਕੱਲ ਤੱਕ ਸਾਰੀ ਆ ਦੀ ਡਿਟੇਲ ਦੇ ਦੇਣਗੇ। ਦੇਖ ਕੇ ਇਹਨੂੰ ਬੱਸ ਦੀ ਰੋਡ ਆ ਤਾਂ ਉੱਥੇ ਬੱਸ ਦੇ ਰਹੀਂ ਜਾਣਗੇ ਸਾਰੇ ਇਕੱਠੇ ਹੋ ਕੇ ਔਰ ਸਾਰੇ ਹਲਕਿਆਂ ਦਾ ਇਸੇ ਤਰ੍ਹਾਂ ਡੋਡੀ ਵੱਖਰਾ ਵੱਖਰਾ ਆਦਾ ਦਾ ਇਕੱਠ ਜਿਹੜਾ ਉੱਥੇ ਪਹੁੰਚੂਗਾ। ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਉੱਥੋਂ ਨੇੜੇ ਦੇ ਜਿਹੜੇ ਟਰਾਲੀਆਂ ਟਰੈਕਟਰਾਂ ਰਾਹੀਂ ਕਾਰਾ ਰਹੀ ਸਾਰਿਆਂ ਨੂੰ ਡੋਢੀ ਜਿਵੇਂ ਵੀ ਕਿਸੇ ਦਾ ਆਪਦੇ ਕਰਦੇ ਹਿਸਾਬ ਦੇ ਨਾਲ ਉਹ ਜਾ ਸਾਧਨ ਭਈਆ ਕਰਕੇ ਉਹ ਜਾਇਆ ਜਾਊਗਾ ਜਿਵੇਂ 2024 ਵਿੱਚ ਇਲੈਕਸ਼ਨ ਆ ਰਿਹਾ ਕਿਸ ਤਰ੍ਹਾਂ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਕਿਸ ਸਥਿਤੀ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੰਕਾਰ ਆ ਜੀ ਕਿਉਂਕਿ ਲੋਕਾਂ ਨੇ ਸਾਰੇ ਪਬਲਿਕ ਨੇ ਇਹ ਦੇਖ ਲਿਆ ਹੈ ਕਿ ਜੇਕਰ ਕੋਈ ਪੰਜਾਬ ਦਾ ਵਿਕਾਸ ਜਾ ਪੰਜਾਬ ਨੂੰ ਅੱਗੇ ਲਿਜਾ ਸਕਦਾ ਦਾ ਸਿਰਫ ਸ਼ਰੋਨੀ ਕਾਲੀ ਦਲ ਆ ਔਰ ਦੂਤੀਆਂ ਪਾਰਟੀਆਂ ਦੇ ਝੂਠੇ ਲਾ ਰਿਆਂ ਤੋਂ ਉਹਨਾਂ ਦੇ ਜਿਹੜੇ ਉਹਨਾਂ ਨੇ ਸਭ ਜਬਾਕ ਵਿਖਾਏ ਸੀਗੇ ਉਹ ਸਾਰਿਆਂ ਤੋਂ ਲੋਕੀ ਚੰਗੀ ਤਰ੍ਹਾਂ ਜਾਣੂ ਹੋ ਗਏ ਆ ਔਰ ਸ਼ਰੋਨੀ ਕਾਲੀ ਦਲ ਨੂੰ ਬਹੁਤ ਵਧੀਆ ਹੰਗਾਰਾ ਮਿਲ ਗਿਆ ਜੀ